ਸਤਿ ਸ੍ਰੀ ਅਕਾਲ ਜੀ। ਇੱਕ ਕਿਸਾਨ ਦਾ ਬਲਦ ਗਵਾਚ ਗਿਆ ਜੀ ਤੇ ਬਲਦ ਸੀ ਲੰਡਾ, ਯਾਨੀ ਉਹਦੀ ਪੂਛ ਕੱਟੀ ਹੋਈ ਸੀ। ਜਦੋਂ ਬਲਦ ਗਵਾਚ ਗਿਆ ਤੇ ਉਹਦਾ ਕਾਮਾ ਤੜਕੇ ਕੰਮ ਤੇ ਆਇਆ ਤਾਂ ਉਹਨੇ ਕਿਹਾ, "ਯਾਰ, ਆਪਣਾ ਤਾਂ ਬਲਦ ਗਵਾਚ ਗਿਆ ਤੇ ਚੱਲ ਆਪਾਂ ਇਹਨੂੰ ਲੱਭ ਕੇ ਲਿਆਈਏ।" ਦੋਨੇ ਜਣੇ ਲੱਭਣ ਚੱਲ ਪਏ ਜੀ। ਚਲੋ ਚਾਲ, ਚਲੋ ਚਾਲ, ਤੁਰੇ ਜਾਂਦੇ ਆ ਜੀ, ਗਾਹਾਂ ਦੂਜਾ ਪਿੰਡ ਆ ਗਿਆ। ਉਹ ਪੈੜ ਦੇ ਹਿਸਾਬ ਜੀ ਤੇ ਤੁਰੇ ਗਏ ਵੀ ਇੱਧਰ ਹੀ ਗਿਆ ਹੈ। ਜਦੋਂ ਦੂਜਾ ਪਿੰਡ ਆਇਆ ਤੇ ਉੱਥੇ ਗਾਹਾਂ ਭਾਈ ਥੜਾ ਬਣਿਆ ਸੀ ਤੇ ਥੜੇ ਤੇ ਪੰਜ ਸੱਤ ਬੰਦੇ ਬੈਠੇ ਸੀ। ਉਹ ਜ਼ਿਮੀਂਦਾਰ ਨੇ ਉਹਨੂੰ ਆਖਿਆ, ਕਹਿੰਦਾ ਵੀ ਜਦੋਂ ਆਪਾਂ ਉਹਦੇ ਕੋਲ ਦੀ ਲੰਘੇ ਨਾ, ਤੇ ਆਪਾਂ ਫਤਿਹ ਬੁਲਾ ਕੇ, ਸਤਿ ਸ੍ਰੀ ਅਕਾਲ ਬੁਲਾ ਕੇ ਉਹਨਾਂ ਨੂੰ ਫੇਰ ਬਲਦ ਦਾ ਪੁੱਛਾਂਗੇ ਤੇ ਫਿਰ ਸਰੜ ਸਰੜ ਕਰਕੇ ਲੰਘ ਚੱਲਾਂਗੇ ਕੋਲ ਦੀ। ਉਹ ਕਹਿੰਦਾ, "ਠੀਕ ਹੈ।" ਤਾਂ ਉਹ ਜਿਹੜਾ ਕਾਮਾ ਸੀ, ਉਹਨੇ ਆਖਿਆ ਵੀ ਮੈਂ ਹੀ ਫਤਿਹ ਬੁਲਾ ਦਿਆਂ ਪਹਿਲਾਂ ਜੱਟ ਤੋਂ। ਉਹ ਕਹਿੰਦਾ ਜੀ, ਭੁੱਲ ਗਿਆ, ਉੱਕ ਗਿਆ ਵਿਚਾਰਾ ਮੇਰੇ ਵਰਗਾ। ਕਹਿੰਦਾ, "ਸਤਿ ਸ੍ਰੀ ਅਕਾਲ ਲੰਡਗੇ ਪੰਚਾਇਤੇ, ਇੱਥੇ ਕਿਤੇ ਸਾਡੀ ਸਰੜ ਸਰੜ ਨਹੀਂ ਵੇਖੀ?" ਲਓ ਜੀ, ਸਾਰੇ ਬੰਦੇ ਹੱਸਣ ਲੱਗ ਗਏ। ਇਹੋ ਜਿਹੀਆਂ ਗੱਲਾਂ ਕਈ ਵਾਰੀ ਦਿਮਾਗ ਦੇ ਵਿੱਚੋਂ ਉਖੜ ਜਾਂਦੀਆਂ ਜੀ, ਬੰਦਾ ਜਦੋਂ ਕਹਿੰਦਾ ਕੁਝ ਆ ਤੇ ਨਿਕਲ ਮੂੰਹ ਚੋਂ ਕੀ ਜਾਂਦਾ ਹੈ।